ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
VIJAY ਕੁਮਾਰ ਸ਼ਰਮਾ ਜੀ, ਦੇਖੋ, ਹਰ ਇਨਸਾਨ ਦੀ ਸੋਚ ਵੱਖਰੀ ਵੱਖਰੀ ਹੁੰਦੀ ਆ। ਮੇਰੀ ਆਪਣੀ ਸੋਚ ਇੱਕ ਸੋਸ਼ਲ, ਇੱਕ ਸ਼ਹਿਰ ਨਾਲ, ਮੰਡੀ ਨਾਲ ਜੁੜੀ ਵੀ ਆ। ਵੇਖੋ, ਮੈਂ ਕਹਿੰਦਾ ਜਿਹੜੀ ਸੰਸਥਾ ਕੋਈ ਵਧੀਆ ਕੰਮ ਕਰਦੀ ਹੈ, ਕੋਈ ਵੀ ਸੰਸਥਾ ਹੋਵੇ, ਕਿਸੇ ਵੀ ਤਰ੍ਹਾਂ ਦੀ ਹੋਵੇ, ਚਾਹੇ ਨਸ਼ਾ ਛੁਡਾਊ ਕੇਂਦਰ ਵਾਲੇ ਨੌਜਵਾਨ ਮੁੰਡੇ ਹੋਣ, ਚਾਹੇ ਗਊਸ਼ਾਲਾ ਕਮੇਟੀ ਵਾਲੇ ਹੋਣ, ਚਾਹੇ ਸਹਾਰਾ ਕਲੱਬ ਹੋਵੇ, ਜਾਂ ਜਿਸ ਤਰ੍ਹਾਂ ਮੁੰਡੇ ਆ ਬੂਟੇ ਲਾਉਂਦੇ ਨੇ, ਰੁੱਖ, ਇੱਕ ਰੁੱਖ ਸੌ ਸੁੱਖ। ਸ਼ਰਮਾ ਜੀ, ਮੇਰੇ ਵਾਰਡ ਦੇ ਵਿੱਚ ਹੈ ਨੌਜਵਾਨ ਮੁੰਡੇ ਅਤੇ ਸ਼ਹਿਰ ਵਿੱਚ ਟੀਮ ਬਣੀ ਵੀ ਆ। ਮੈਂ ਬਹੁਤ ਲੰਮੇ ਸਮੇਂ ਤੋਂ ਇਹਨਾਂ ਨੂੰ ਵੇਖਦਾ। ਇਹਨਾਂ ਨੇ ਪੂਰਾ ਮੰਡੀ, ਸ਼ਹਿਰ, ਪਿੰਡ, ਆਸਾ ਪਾਸਾ ਹਰਿਆਲੀ ਲਿਆਤੀ ਮੰਡੀ ਵਿੱਚ। ਦੇਖੋ, ਜਿਹੜਾ ਕੰਮ ਮਹਿਕਮੇ ਨੇ ਕਰਨਾ, ਇਹ ਨੌਜਵਾਨ ਮੁੰਡੇ ਕਰ ਰਹੇ ਨੇ। ਗਰਮੀ, ਸਰਦੀ, ਬੂਟੇ ਲਾਉਣੇ ਸੌਖੇ ਆ ਅਤੇ ਬੂਟਿਆਂ ਦੀ ਸੰਭਾਲ ਕਰਨੀ ਬਹੁਤ ਔਖੀ ਆ। ਉਹਨਾਂ ਨੂੰ ਪਾਣੀ ਵੀ ਦੇਣਾ ਪੈਂਦਾ ਗਾ। ਅਤੇ ਇਹ ਨੇਚਰ ਲਵਰਜ ਕਲੱਬ ਹੈ ਤਪੇ, ਬਹੁਤ ਵਧੀਆ ਕਲੱਬ ਆ। ਇਹਨਾਂ ਨੇ ਸ਼ਹਿਰ ਦਾ ਆਲਾ ਦੁਆਲਾ ਹਰਿਆਲੀ ਹਰਿਆਲੀ ਕਰਤੀ ਆਹ ਤਹਿਸੀਲ ਕੰਪਲੈਕਸ ਵਿੱਚ ਵੀ ਅਤੇ ਆਸੇ ਪਾਸੇ ਸੜਕਾਂ 'ਤੇ, ਜਿੱਥੇ ਕੋਈ ਕੱਸੀ ਰੋਡ ਆ, ਗਰਾਊਂਡ ਆ, ਹਰ ਜਗ੍ਹਾ 'ਤੇ ਬੂਟੇ ਲਾਏ ਨੇ। ਬਹੁਤ ਸਾਲਾਂ ਤੋਂ ਲੱਗੇ ਹੋਏ ਨੇ ਇਹ। ਇਹਨਾਂ ਕੋਲ ਇੱਕ ਮੋਟਰਸਾਈਕਲ ਪਿੱਛੇ ਉਹ ਵੀ ਬਣੀ ਵੀ ਆ ਟੈਂਕੀ ਪਾਣੀ ਵਾਲੀ। ਇਹ ਫਿਰ ਬੂਟਿਆਂ ਨੂੰ, ਮਤਲਬ ਗਰਮੀ ਹੁੰਦੀ ਆ, ਪਾਣੀ ਪਾਉਂਦੇ ਆ, ਫਿਰ ਉਹਨੂੰ ਪਾਲਦੇ ਆ। ਮਤਲਬ ਇਹ ਐਂ ਨਹੀਂ ਵੀ ਅਸੀਂ ਬੂਟਾ ਲਾਤਾ ਵੀ ਅਸੀਂ ਆਪਦਾ ਫਰਜ਼ ਨਿਭਾਤਾ। ਇਹ ਬੂਟੇ ਨੂੰ ਜਵਾਕਾਂ ਵਾਂਗੂ ਪਾਲਦੇ ਆ। ਤਾਂ ਜਿੰਨੇ ਇਹਨਾਂ ਨੇ ਬੂਟੇ ਲਾਏ ਨੇ, ਉਹ ਸਾਰੇ ਅੱਜ ਬਹੁਤ ਵਧੀਆ ਸੋਹਣੇ ਲੱਗਦੇ ਆ। ਹਰਿਆ ਭਰਿਆ ਆਲਾ ਦੁਆਲਾ ਦਿਖ ਰਿਹਾ। ਵੈਸੇ ਇਹੋ ਜਿਹੇ ਨੌਜਵਾਨਾਂ ਨੂੰ ਚਾਹੇ ਪੰਦਰਾਂ ਅਗਸਤ ਹੈ, ਚਾਹੇ ਛੱਬੀ ਜਨਵਰੀ ਹੈ, ਸਨਮਾਨਿਤ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦਾ ਹੌਸਲਾ ਵਧੀਆ ਰਹਿੰਦਾ। ਹੇਠਲੇ ਲੱਭਰ ਲੈਵਲ 'ਤੇ ਰਿਪੋਰਟਾਂ ਲੈਣੀਆਂ ਚਾਹੀਦੀਆਂ ਬਿਨਾਂ ਕਿਸੇ ਪੱਖਪਾਤ ਤੋਂ ਵੀ ਕਿਹੜੇ ਨੌਜਵਾਨ ਮੰਡੀ ਵਿੱਚ, ਸ਼ਹਿਰ ਵਿੱਚ, ਪਿੰਡਾਂ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਉਸ ਤਰ੍ਹਾਂ ਸਨਮਾਨਿਤ ਕਰਨਾ ਚਾਹੀਦਾ, ਉਹਨਾਂ ਦਾ ਹੌਸਲਾ ਵਧੀਆ ਰਹਿੰਦਾ। ਜਿਨ੍ਹਾਂ ਨੇ ਇਹਨਾਂ ਨੇ ਨਰਸਰੀ ਵੀ ਇੱਕ ਤਿਆਰ ਕੀਤੀ ਹੈ।
ਇਹਨਾਂ ਨੇ ਇੱਕ ਨਰਸਰੀ ਵੀ ਤਿਆਰ ਕੀਤੀ ਆ, ਜਿੱਥੇ ਇਹ ਬੀਜਾਂ ਤੋਂ, ਬੀਜ ਤੋਂ ਮਤਲਬ ਬੂਟੇ ਤਿਆਰ ਕਰਦੇ ਨੇ ਵੱਖ-ਵੱਖ ਤਰ੍ਹਾਂ ਦੇ। ਅਤੇ ਇਹਨਾਂ ਤੋਂ ਸਾਡੇ ਕੋਈ ਜਨਮ ਦਿਨ ਹੁੰਦਾ, ਕੋਈ ਵਿਆਹ ਦੀ ਖੁਸ਼ੀ ਹੁੰਦੀ ਆ ਜਾਂ ਕੋਈ ਦਿਹਾੜਾ ਹੁੰਦਾ, ਇਹਨਾਂ ਤੋਂ ਸਾਡੇ ਸਾਥੀ ਵੀ ਬੂਟੇ ਲੈ ਕੇ ਜਾਂਦੇ ਆ ਵੀ ਅਸੀਂ ਬੂਟੇ ਲਾਉਣੇ ਆ ਜੀ, ਇਹ ਦਿੰਦੇ ਆ। ਮਤਲਬ ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਇਹ ਸਨਮਾਨਿਤ ਕਰਨਾ ਬਣਦਾ। ਇਹਨਾਂ ਨਾਲ ਹੌਸਲਾ ਵਧਿਆ ਰਹਿੰਦਾ। ਤਾਂ ਮੈਂ ਇਹੀ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ। ਧੰਨਵਾਦ ਜੀ।